Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਸਾਈਂ ਲਾਡੀ ਸ਼ਾਹ ਸਰਕਾਰ ਨੇ ਦੱਸਿਆ ਦੁਨੀਆ ਤੋਂ ਕੌਣ ਡੁੱਬ ਜਾਂਦਾ ਤੇ ਕੌਣ ਤਰ ਜਾਂਦਾ। ਇਹ ਕਿੱਸਾ ਸਾਨੂੰ ਨਕੋਦਰ ਸ਼ਹਿਰ ਦੇ ਵਸਨੀਕ ਨੇ ਸੁਣਾਇਆ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਉਹ ਵੀਡੀਓ ਦੇ ਵੱਲ। ਗੱਲ ਉਦੋਂ ਦੀ ਹੈ ਜਦੋਂ ਸਾਈਂ ਜੀ ਵਿਰਾਜਮਾਨ ਸੀ। ਅਸੀਂ ਸਾਈਂ ਲਾਡੀ ਸ਼ਾਹ ਜੀ ਦੇ ਕੋਲ ਬੈਠੇ ਹੋਏ ਸੀ। ਉਸ ਵੀਰ ਨੇ ਦੱਸਿਆ, ਦਾਤਾ ਜੀ ਰਮਾਇਣ ਸੁਣਾਉਣ ਲੱਗ ਪਏ। ਬਹੁਤ ਸਾਰੀ ਸੰਗਤ ਆਈ ਹੋਈ ਸੀ। ਰਮਾਇਣ ਵਿੱਚ ਜਦੋਂ ਸੀਤਾ ਜੀ ਨੂੰ ਲੈ ਗਏ ਸੀ ਰਾਵਣ, ਰਾਮ ਜੀ ਨੇ ਪੱਥਰ ਦਾ ਪੁਲ ਬਣਾਇਆ ਸੀ। ਸਾਈਂ ਜੀ ਕਹਿੰਦੇ ਬਾਲਾ ਜੀ ਵੀ ਸ਼੍ਰੀ ਰਾਮਚੰਦਰ ਦੀ ਮਦਦ ਕਰ ਰਹੇ ਸੀ। ਸਾਈਂ ਜੀ ਸਾਰਿਆਂ ਨੂੰ ਕਹਿੰਦੇ, ਉੱਥੇ ਰਾਮ ਜੀ ਨੇ ਕਹਿਤਾ ਪੱਥਰ ਉੱਤੇ ਰਾਮ ਲਿਖ ਕੇ ਪੱਥਰ ਪਾਣੀ ਵਿੱਚ ਸੁੱਟ ਦਿਓ, ਪੱਥਰ ਪਾਣੀ ਦੇ ਉੱਪਰ ਤਰੇਗਾ। ਸਾਈਂ ਜੀ ਕਹਿੰਦੇ ਏਦਾਂ ਹੀ ਸਭ ਨੇ ਕੀਤਾ। ਹਨੂਮਾਨ ਜੀ ਨੇ ਆਪਣੇ ਮੁਰਸ਼ਦ ਦੀ ਗੱਲ ਮੰਨ ਕੇ ਪੱਥਰ ਤੇ ਰਾਮ ਲਿਖ ਕੇ ਪਾਣੀ ਵਿੱਚ ਸੁੱਟਤੇ ਤੇ ਪੱਥਰ ਤਰ ਜਾਂਦੇ ਸੀ। ਸਾਈਂ ਜੀ ਕਹਿੰਦੇ ਹੌਲੀ ਹੌਲੀ ਸਭ ਕਰਦੇ ਗਏ। ਫਿਰ ਸ਼੍ਰੀ ਰਾਮ ਜੀ ਆਪ ਖੁਦ ਕਹਿੰਦੇ, ਮੈਂ ਵੀ ਤੁਹਾਡੀ ਮਦਦ ਕਰਾਂਗਾ। ਰਾਮ ਜੀ ਕਹਿੰਦੇ, ਮੈਂ ਵੇਖਦਾ ਮੇਰਾ ਪੱਥਰ ਤਰਦਾ ਕਿ ਨਹੀਂ। ਸਾਈਂ ਜੀ ਕਹਿੰਦੇ ਜਦੋਂ ਰਾਮ ਜੀ ਨੇ ਪੱਥਰ ਤੇ ਰਾਮ ਲਿਖ ਕੇ ਪਾਣੀ ਵਿੱਚ ਸੁੱਟਿਆ ਤਾਂ ਪੱਥਰ ਡੁੱਬ ਗਿਆ। ਸ਼੍ਰੀ ਰਾਮ ਜੀ ਕਹਿੰਦੇ, ਚਲੋ ਕਈ ਵਾਰੀ ਹੋ ਜਾਂਦਾ ਹੈ। ਉਹਨਾਂ ਨੇ ਫਿਰ ਪੱਥਰ ਪਾਣੀ ਵਿੱਚ ਛੱਡਿਆ ਤੇ ਉਹ ਫਿਰ ਡੁੱਬ ਗਿਆ। ਉਹਨਾਂ ਨੇ ਕਿਹਾ ਕਿ ਹਨੂਮਾਨ ਜੋ ਪੱਥਰ ਸੁੱਟ ਰਿਹਾ ਸੀ, ਜੋ ਪੱਥਰ ਹਨੂਮਾਨ ਸੁੱਟ ਰਿਹਾ ਸੀ ਰਾਮ ਲਿਖ ਕੇ, ਉਹ ਤਾਂ ਉੱਪਰ ਨੂੰ ਆ ਰਹੇ ਸੀ, ਜੋ ਸ਼੍ਰੀ ਰਾਮ ਜੀ ਛੱਡ ਰਹੇ ਸੀ ਉਹ ਡੁੱਬ ਰਹੇ ਸੀ। ਤਾਂ ਸਾਈਂ ਜੀ ਕਹਿੰਦੇ ਸ਼੍ਰੀ ਰਾਮ ਜੀ ਨੇ ਹਨੂਮਾਨ ਨੂੰ ਆਵਾਜ਼ ਮਾਰੀ ਤੇ ਕਿਹਾ, ਹਨੂਮਾਨ ਜੀ, ਜਿਹੜੇ ਪੱਥਰ ਤੁਸੀਂ ਰਾਮ ਲਿਖ ਕੇ ਪਾਣੀ ਵਿੱਚ ਛੱਡਦੇ ਹੋ ਉਹ ਉੱਪਰ ਨਹੀਂ ਰਹਿ ਜਾਂਦੇ, ਜੋ ਮੈਂ ਛੱਡਦਾ ਹਾਂ ਉਹ ਡੁੱਬ ਜਾਂਦੇ ਨੇ। ਸਾਈਂ ਜੀ ਕਹਿੰਦੇ ਅੱਗੋਂ ਹਨੂਮਾਨ ਜੀ ਨੇ ਬਹੁਤ ਸੋਹਣਾ ਜਵਾਬ ਦਿੱਤਾ। ਹਨੂਮਾਨ ਜੀ ਕਹਿੰਦੇ, ਤੁਸੀਂ ਮੇਰੇ ਮੁਰਸ਼ਦ ਹੋ, ਮੇਰਾ ਰੱਬ ਹੋ, ਤੁਸੀਂ ਮੈਨੂੰ ਆਪਣੇ ਨਾਮ ਨਾਲ ਲਾ ਲਿਆ, ਮੈਂ ਤਾਂ ਤਰਨਾ ਹੀ ਸੀ, ਪਰ ਜਿਸ ਨੂੰ ਰਾਮ ਜੀ ਨੇ ਹੀ ਛੱਡਤਾ, ਪੱਥਰ ਨੂੰ ਆਪਣੇ ਤੋਂ ਦੂਰ ਕਰਤਾ, ਆਪਣੇ ਹੱਥਾਂ 'ਚੋਂ ਛੱਡਤਾ, ਇਸੇ ਤਰ੍ਹਾਂ ਜਿਹੜਾ ਬੰਦਾ ਆਪਣੇ ਮੁਰਸ਼ਦ ਦੇ ਗਲ ਲੱਗਿਆ ਰਹਿੰਦਾ ਹੈ, ਪੈਰੀਂ ਲੱਗਿਆ ਰਹਿੰਦਾ ਹੈ, ਉਹ ਤਰ ਜਾਂਦਾ ਹੈ ਤੇ ਜਿਨ੍ਹਾਂ ਨੇ ਮੁਰਸ਼ਦ ਨੂੰ ਛੱਡਤਾ ਉਹ ਡੁੱਬ ਜਾਂਦਾ ਹੈ। ਇਹ ਕਿੱਸਾ ਸਾਈਂ ਜੀ ਨੇ ਆਪਣੀ ਜ਼ੁਬਾਨੀ ਸੁਣਾਇਆ ਹੋਇਆ ਹੈ। ਆਸ਼ਾ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੇਗੀ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਆਂ ਦੀ।